ਪੂਰੀ ਗੱਲਬਾਤ ਤੁਹਾਨੂੰ ਦੱਸ ਦਿੰਦੇ ਆ ਵੀ ਕੀ ਹੋਈ ਆ। ਤੇ ਪਹਿਲਾਂ ਉਹਨਾਂ ਵਾਸਤੇ ਜਵਾਬ ਆ ਜਿਹੜੇ ਕਿ ਪੱਤਰਕਾਰ ਪੁੱਠੇ ਪਾਸਿਓਂ ਖਬਰ ਨੂੰ ਚਲਾ ਰਹੇ ਨੇ, ਕਿਉਂਕਿ ਸਿੱਧੇ ਪਾਸੇ ਤਾਂ ਫਿਰ ਉਹਨਾਂ ਨੇ ਸੁਣੀ ਹੋਈ ਆ, ਪੁੱਠੇ ਪਾਸੇ ਨਹੀਂ ਨਾ ਸੁਣੀ ਹੋਈ ਵੀ ਹਨੀ ਸੇਠੀ ਤੇ ਪ੍ਰਿੰਕਲ ਬਾਪੂ ਬਲਕੌਰ ਸਿੰਘ ਦੇ ਉਲਟ ਹੋ ਗਏ, ਭਾਨੇ ਦੇ ਉਲਟ ਹੋ ਗਏ, ਮੂਸੇ ਵਾਲੇ ਦੇ ਉਲਟ ਹੋ ਗਏ। ਤੁਸੀਂ ਤਾਂ ਮੇਰੇ ਹਿਸਾਬ ਨਾਲ ਕੱਲੀਆਂ ਪੋਸਟਾਂ ਪਾਈਆਂ ਹੋਣੀਆਂ ਬਾਈ ਦੇ ਗਿਆਂ ਤੇ। ਅਸੀਂ ਰੈਲੀਆਂ ਕੱਢੀਆਂ, ਸ਼ੋਅ ਕਰਾਏ ਨੇ ਤੇ ਕਬੱਡੀ ਕੱਪ ਕਰਾਏ ਨੇ ਮੂਸੇ ਵਾਲੇ ਦੇ ਨਾਮ ਤੇ। ਰਿਕਾਰਡ ਆ, ਜਿਹੜਾ ਮਰਜ਼ੀ ਲੈ ਲਿਓ। ਦੂਜੀ ਗੱਲ, ਜਿਹੜੇ ਸਾਲੇ ਕਰਦੇ ਨੇ ਭਾਪੇ ਫੇਮ ਭਾਲਦੇ ਨੇ, ਭਾਪੇ ਵੀ ਬੰਦੇ ਹੁੰਦੇ ਨੇ। ਫੇਮ ਵਾਲੀ ਗੱਲ ਸੁਣ ਲਾ ਪਹਿਲਾਂ ਪ੍ਰਿੰਕਲ ਦੀ। ਪ੍ਰਿੰਕਲ ਉਹ ਬੰਦਾ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਮੌਜੂਦਾ ਐਮਐਲਏ ਦੇ ਉਲਟ ਗੋਲੀਆਂ ਚਲਾਈਆਂ ਸੀਗੀਆਂ ਅਗਲਿਆਂ ਨੇ ਵੀ, ਇਹਨਾਂ ਨੇ ਵੀ। ਪੁੱਛ ਲਈ ਤੁਸੀਂ ਕਦੀ ਐਮਸੀ ਦੇ ਵਿਰੁੱਧ ਹੋਏ ਹੋ ਜਾਂ ਪ੍ਰਧਾਨ ਦੇ ਵਿਰੁੱਧ ਹੋਏ ਹੋ, ਤੁਹਾਨੂੰ ਤਾਂ ਪਤਾ ਹੋਵੇ। ਅਗਲਾ ਐਮਐਲਏ ਦੇ ਵਿਰੁੱਧ, ਹਾਈ ਕੋਰਟ ਵੱਲੋਂ ਸਿਕਿਉਰਿਟੀ ਆ ਉਹ ਚੀਜ਼ ਨੂੰ, ਤੇ ਦਮ ਰੱਖਦਾ, ਖੁੱਲਾ ਫਿਰਦਾ, ਠੀਕ ਆ। ਨੰਬਰ ਮੈਂ ਪਾ ਦੂੰਗਾ, ਜਿਹਨੇ ਕਾਲ ਕਰਨੀ ਆ ਕਰ ਲਵੇ। ਤੇ ਮੈਂ ਮੁੱਦਾ ਕਲੀਅਰ ਕਰ ਦਿੰਦਾ, ਮੁੱਦਾ ਹੈ ਕੀ। ਜਿਵੇਂ ਭਾਨੇ ਕੋਲੋਂ ਪੈਸੇ ਲੈ ਕੇ ਲੋਕ ਪਹੁੰਚਦੇ ਨੇ ਵੀ ਮੇਰੇ ਏਜੰਟ ਨੇ ਪੈਸੇ ਖਾ ਲਏ, ਇਸੇ ਤਰ੍ਹਾਂ ਟਾਈਗਰ, ਜਿਹਨੂੰ ਜਦ ਨਾਮ ਵੀ ਉਹਦਾ ਟਾਈਗਰ ਨਹੀਂ ਸੀਗਾ, ਔਰ ਉਹ ਬੰਦਾ ਇੰਨਾ ਕੁ ਸਿੱਧੂ ਬਾਰੇ ਖਿਲਾਫ ਬੋਲਦਾ ਸੀ ਨਾ ਵੀ ਅੱਜ ਗੁਰਦੁਆਰੇ ਚੜ੍ਹ ਕੇ ਦੱਸ ਦੇਵੇ, ਇਹ ਗੱਲ ਦਾ ਗਵਾਹ ਸਿੰਘਾ ਹੈ। ਸਿੰਘਾ ਇਹ ਗੱਲ ਦਾ ਗਵਾਹ ਹੈ ਵੀ ਉਹ ਮੂਸੇ ਵਾਲੇ ਬਾਰੇ ਕੀ ਬਕਵਾਸ ਕਰਦਾ ਹੁੰਦਾ ਸੀਗਾ ਜਦ ਇੱਥੇ ਹੁੰਦਾ ਸੀਗਾ। ਦੂਜਾ, ਟਾਈਗਰ ਦਾ ਨਾਮ ਹੈਗਾ ਸੰਦੀਪ ਸਿੰਘ। ਸੰਦੀਪ ਸਿੰਘ ਤੋਂ ਟਾਈਗਰ ਇਹਨੂੰ ਬਣਾਇਆ ਪ੍ਰਿੰਕਲ ਨੇ, 6 ਮਹੀਨੇ ਘਰੇ ਉਹਦੇ ਰਿਹਾ, ਠੀਕ ਆ, ਉਹਦੇ ਨਾਲ ਬੌਂਡ ਆ। ਤੁਸੀਂ ਸਰਕਾਰ ਦੇ ਉਲਟ ਥੋੜੀ ਹੋ ਜਾਓਗੇ, ਤੁਸੀਂ ਕਾਨੂੰਨ ਦੇ ਉਲਟ ਥੋੜੀ ਹੋਵੋਗੇ। 4 ਸਾਲ ਦਾ ਉਹਦੇ ਨਾਲ ਕੰਟਰੈਕਟ ਹੈ, ਉਹ ਅੱਜ ਤੱਕ ਉਹਦਾ ਫੋਨ ਨਹੀਂ ਚੁੱਕਦਾ, ਭਗੌੜਾ ਹੋਇਆ ਹੋਇਆ ਉਹ ਚੀਜ਼। ਗਾਣੇ ਵੇਚ ਕੇ ਉੱਤੇ ਸਾਨੂੰ ਕੋਈ ਦੁੱਖ ਨਹੀਂ, ਅਸੀਂ ਤਾਂ ਸਾਡੇ ਹੁਣ ਵੀ ਗੱਡੀ 'ਚ 90% ਗਾਣੇ ਮੂਸੇ ਵਾਲੇ ਦੇ ਚੱਲਦੇ ਨੇ, ਸਾਡਾ ਭਰਾ ਵਾ। ਬਾਪੂ ਨਾਲ, ਜੇ ਬਾਪੂ ਦੀ ਉਹਨੇ ਵੀਡੀਓ ਵਾਇਰਲ ਵੀ ਕਰਤੀ, ਉਹਦੇ ਚੋਂ ਗੱਲਬਾਤ ਹੀ ਕਰ ਰਿਹਾ ਵੀ ਭਾਈ ਇਹ ਤੋਂ ਸਤਰਕ ਰਹੋ, ਕੋਈ ਗਲਤ ਗੱਲ ਥੋੜੀ ਕਹੀ ਆ। ਬਾਕੀ ਰਹੀ ਉਹਦੇ ਨਾਲ ਖੜਨ ਦੀ ਗੱਲ, ਜੇ ਜਿਹੜੇ ਆ ਸਾਨੂੰ ਦੇਖਦੇ ਨੇ, ਨੈਟ ਤੇ ਹੀ ਦੇਖਦੇ ਨੇ, ਤੇ ਜਿਹੜੇ ਪਰਚੇ ਖਰਚੇ ਸਭ ਕੁਝ ਹੁੰਦਾ ਇਹ ਮਾੜਾ ਜਿਹਾ, thank you. ਪਰਚੇ ਖਰਚੇ ਜਿਹੜੇ ਹੁੰਦੇ ਨੇ ਨਾ, ਇਹ ਇਹਨਾਂ ਭਰਾਵਾਂ ਦੇ ਸਿਰ ਤੇ ਝੱਲੇ ਜਾਂਦੇ ਨੇ। ਮਗਰੋਂ ਫੈਮਿਲੀ ਨੂੰ, ਪੋਲੀਟੀਕਲ ਲਾ ਲਓ, ਸਰਕਾਰੀ ਲਾ ਲਓ, ਸਾਰਾ ਕੁਝ ਇਹੀ ਟੈਕਲ ਕਰਦੇ ਨੇ। ਸੋ ਇਹ ਤਾਂ ਅੱਜ ਸਹੀ ਹੈ ਤਾਂ ਵੀ ਆਪਾਂ ਇਹਦੇ ਨਾਲ ਖੜੇ ਆ। ਜੇ ਕੱਲ ਨੂੰ ਕਿਤੇ ਰੱਬ ਨਾ ਕਰੇ ਇਹ ਗਲਤ ਸਟੈਂਡ ਵੀ ਲੈ ਲੈਂਦਾ ਨਾ, ਤਾਂ ਵੀ ਅਸੀਂ ਉਹਦੇ ਨਾਲ, ਸਾਡਾ ਗਰੁੱਪ ਉਹਦੇ ਨਾਲ ਖੜਦਾ, ਕਿਉਂਕਿ ਉਹ ਸਾਡਾ ਭਰਾ ਹੈ, ਸਾਨੂੰ ਪਤਾ ਉਹ ਸਾਡੇ ਲਈ ਕੀ ਹੈ। ਤੇ ਦੂਜੀ ਗੱਲ, ਉਹਨੇ ਟਾਈਗਰ ਤੋਂ ਪੈਸੇ ਲੈਣੇ ਨੇ, ਟਾਈਗਰ ਨਾਲ ਉਹ ਬੌਂਡ ਆ, ਠੀਕ ਆ, ਤੇ ਟਾਈਗਰ ਨੂੰ ਉਹ ਚੀਜ਼ ਦੇਣੀ ਪੈਣੀ ਆ। ਆਹ ਜਿਹੜਾ ਕਹਿੰਦੇ ਨੇ ਆ ਕੇਸ ਵਾਲਾ ਵੀ ਆ, ਫਾਈਲ ਆ ਚੁੱਕੀ ਆ, ਵਕੀਲ ਸਾਹਿਬ ਨੇ ਲਾ ਵੀ ਦਿੱਤੀ ਆ ਉਹਦੇ ਤੇ, ਠੀਕ ਆ, ਉਹ ਵੀ ਉਹਨੂੰ ਸਮਨ ਭੇਜ ਦਾਂਗੇ। ਨਾ ਸਾਡਾ ਭਾਨੇ ਨਾਲ ਆ ਕੋਈ ਤੇ ਨਾ ਸਾਡਾ ਬਾਪੂ ਬਲਕੌਰ ਸਿੰਘ ਜੀ ਨਾਲ ਆ ਕੋਈ, ਸਾਡੇ ਪਿਓ ਸਮਾਨ ਆ।
ਸ਼ਾਇਦ ਜਿਹੜੇ ਆ ਗਲਤ ਕਮੈਂਟ ਕਰਨ ਵਾਲੇ ਜਾਂ ਰਾਤ ਦੇ ਇਹਨਾਂ ਨੇ ਮੈਸੇਜ ਮੂਸੇਜ ਕਰ ਰਹੇ ਨੇ ਇੱਦਾਂ, ਦੋਰਾਹੇ ਮੈਂ ਫਿਰਦਾ ਹੁੰਦਾ, ਲੁਧਿਆਣੇ CMC ਪ੍ਰਿੰਕਲ ਫਿਰਦਾ ਹੁੰਦਾ। ਜੇ ਤੁਹਾਨੂੰ ਜ਼ਿਆਦਾ ਕਿਸੇ ਨੂੰ ਅੱਗ ਹੈਗੀ ਆ, ਉਹ ਨੰਬਰ ਮੰਗ ਲਵੇ, ਅਸੀਂ ਨੰਬਰ ਦੇ ਦਾਂਗੇ। ਕਾਹਨੂੰ ਐਵੇਂ ਫੇਸਬੁੱਕ ਤੇ ਕਿਸੇ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਹੋ, ਠੀਕ ਹੈ ਨਾ? ਤੇ ਦੂਜੀ ਗੱਲ ਵੀ ਪ੍ਰਿੰਕਲ ਕੀ ਚੀਜ਼ ਆ, ਲੁਧਿਆਣੇ ਵਾਲਿਆਂ ਨੂੰ ਪੁੱਛ ਲਿਓ, ਠੀਕ ਆ। ਸਾਡਾ ਭਰਾ ਵਾ, ਸਾਨੂੰ ਉਹ ਤੇ ਮਾਣ ਹੈ। ਅੱਜ ਤਾਂ ਉਹ ਸਹੀ ਸਟੈਂਡ ਲੈ ਰਿਹਾ, ਤਾਂ ਵੀ ਅਸੀਂ ਉਹਦੇ ਨਾਲ ਖੜ੍ਹੇ ਹਾਂ। ਕੱਲ੍ਹ ਨੂੰ ਗਲਤ ਜੇ ਕਿਤੇ ਲੈ ਲੈਂਦਾ ਨਾ ਅੜੀ 'ਚ ਆ ਕੇ, ਤੇ ਅਸੀਂ ਤਾਂ ਵੀ ਉਹਦੇ ਨਾਲ ਹੀ ਖੜਾਂਗੇ। ਆ ਤੁਹਾਡੇ ਕਮੈਂਟ ਦੇਖ ਕੇ ਹੀ ਭੱਜਣ ਵਾਲਿਆਂ 'ਚੋਂ ਨਹੀਂ ਹੈਗੇ, ਸਾਨੂੰ ਪਤਾ ਸਾਡੇ ਨਾਲ ਕੀ ਚੀਜ਼ ਆ। ਸੋ ਗੱਲ ਓਨੀ ਕੁ ਕਰੀਦੀ ਆ ਜਿੰਨੀ ਕੁ ਪਤਾ ਹੋਵੇ। ਨਾਲੇ ਇੱਕ ਦੋ ਪੱਤਰਕਾਰ ਭਾਈ ਜਿਹੜੇ ਪੁੱਠੇ ਪਾਸਿਓਂ ਖਬਰ ਚਲਾ ਰਹੇ ਨੇ, ਮੂਸੇ ਵਾਲੇ ਨੂੰ ਧਮਕੀ ਇੱਦਾਂ ਇੱਦਾਂ, ਅਸੀਂ ਪਾਗਲ ਆ, ਸਾਡੇ ਦਿਮਾਗ 'ਚ ਫਰਕ ਆ। ਜਿੱਦਣ ਮੇਰੇ ਪਾਪਾ ਦੀ ਮਹੀਨੇ ਦੀ ਅਰਦਾਸ ਸੀ ਨਾ, ਉੱਦਣ ਮੂਸੇ ਵਾਲੇ ਦੀ ਡੈਥ ਹੋਈ ਸੀ ਔਰ ਸਾਨੂੰ ਵਿਸ਼ਵਾਸ ਨਹੀਂ ਸੀ, ਬਹੁਤ ਦੁੱਖ ਸੀ ਉਹ ਚੀਜ਼ ਦਾ। ਸਾਡੇ ਬੱਚੇ ਅੱਜ ਤੱਕ ਟੀ-ਸ਼ਰਟਾਂ ਪਾਉਂਦੇ ਨੇ, ਸਾਡੇ ਫੋਟੋਆਂ ਲੱਗੀਆਂ, ਸਾਰਾ ਕੁਛ ਆ। ਜਿਵੇਂ ਤੋਂ ਅਸੀਂ ਪੰਜਾਬ ਦੇ ਮੁੰਡਿਆਂ ਨੂੰ ਪਿਆਰ ਕਰਦੇ ਹਾਂ, ਅਸੀਂ ਵੀ ਕਰਦੇ ਹਾਂ, ਅਸੀਂ ਵੀ ਇੱਥੋਂ ਹੀ ਬਣੇ ਹੋਏ ਹਾਂ। ਪਰ ਆ ਫੇਸਬੁੱਕ ਤੇ ਜਾਂ ਲਾ ਕੇ ਪਰਸਨਲ ਮੈਸੇਜ, ਭਾਨੇ ਬਾਰੇ ਉਹ ਕੁਝ ਨਹੀਂ ਬੋਲਿਆ, ਉਹਨਾਂ ਦੀ ਆਪਸੀ ਗੱਲਬਾਤ ਹੋ ਗਈ। ਹਾਂ, ਜਿੱਥੇ ਉਹ ਭਾਨੇ ਦੇ ਖਿਲਾਫ ਜੇ ਬੋਲੂਗਾ, ਅਸੀਂ ਤਾਂ ਵੀ ਉਹਦੇ ਨਾਲ ਆ ਯਾਰ। ਹੋਰ ਦੱਸੋ, ਭਰਾ ਸਾਡਾ ਹਜੇ ਤਾਂ ਕੁਝ ਬੋਲਿਆ ਨਹੀਂ, ਜੇ ਬੋਲ ਪਵੇ ਤਾਂ ਵੀ ਨਾਲ ਆ। ਭਾਨੇ ਨਾਲ ਸਾਨੂੰ, ਭਾਨੇ ਦੀ ਅਸੀਂ ਇੱਜ਼ਤ ਕਰਦੇ ਹਾਂ। ਜਿਵੇਂ ਭਾਨੇ ਕੋਲ ਲੋਕ ਆਉਂਦੇ ਨੇ, ਉਹਨਾਂ ਦੇ ਪੈਸੇ ਫਸਦੇ ਨੇ, ਭਾਨਾ ਗਾਲਾਂ ਕੱਢਦਾ, ਫੋਨ ਕਰਦਾ, ਠੀਕ ਹੈ, ਵੀ ਪੈਸੇ ਦਿਓ, ਪੈਸੇ ਦਵਾਉਂਦਾ ਵੀ ਹੈ, ਗਰੀਬਾਂ ਨਾਲ ਖੜਦਾ। ਉਵੇਂ ਸਾਡੇ ਭਰਾ ਦਾ ਹੱਕ ਮਾਰਿਆ ਗਿਆ ਵਾ। ਜੇ ਕੋਈ ਕਿਸੇ ਤੇ ਪੈਸੇ ਲਾਉਂਦਾ, ਅਸੀਂ ਦੋਰਾਹੇ 50 ਲੱਖ ਰੁਪਈਆ ਲਾਉਣ ਲੱਗੇ ਹਾਂ, ਕੋਈ ਸੋਚ ਕੇ ਲਾਵਾਂਗੇ ਨਾ, ਕਮਾਉਣ ਲਈ ਲਾਵਾਂਗੇ। ਜੇ ਕੱਲ੍ਹ ਨੂੰ ਸਾਡੇ ਤੋਂ ਕੋਈ ਇਨਕਮ ਨਾ ਹੋਵੇ, ਉਹ ਸਾਡਾ ਫੋਨ ਵੀ ਨਾ ਚੱਕੇ, ਤੇ ਫਿਰ ਕੀ ਰਹਿ ਗਿਆ ਪੱਲੇ? ਤੇ ਉੱਪਰ ਜੀ ਜਿਹੜਾ ਬੰਦਾ ਮੂਸੇ ਵਾਲੇ ਬਾਰੇ ਐਡੀ ਐਡੀਆਂ ਗਾਲਾਂ ਕੱਢਦਾ ਹੋਵੇ ਵੀ ਅਸੀਂ ਕੀ ਸਮਝਦੇ ਹਾਂ, ਕੀ ਨਹੀਂ ਸਮਝਦੇ, ਪ੍ਰਿੰਕਲ ਦੇ ਘਰੇ 6 ਮਹੀਨੇ ਕੋਠੀ 'ਚ ਰਿਹਾ ਹੋਵੇ, ਆ ਕੇ ਲੱਤਾਂ ਘੁੱਟੀਆਂ ਹੋਣ, ਮੰਮੀਆਂ ਤੋਂ ਰੋਟੀ ਖਾਧੀ ਹੋਵੇ, ਉਹ ਬੰਦਾ ਅੱਜ ਫੋਨ ਨਾ ਚੱਕੇ, ਉਹ ਅੱਜ ਫੁੱਦੂ ਦੱਸੇ ਉਹ ਬੰਦੇ ਨੂੰ, ਤੇ ਫਿਰ ਸਾਨੂੰ ਉਹਨੂੰ ਸਿੱਧਾ ਕਰਨਾ ਆਉਂਦਾ। ਬਾਕੀ ਜਿਹਨੂੰ ਕੋਈ ਗੱਲਬਾਤ ਹੈ, ਜ਼ਿਆਦਾ ਹੀ ਕੋਈ ਗੱਲਬਾਤ ਆ ਵੀ ਨਾ ਨਜਾਇਜ਼ ਧੱਕੇ ਨਾਲੇ ਦੱਬਣਾ, ਦਬਿਆ ਤਾਂ ਨਾ ਉਹ ਕਦੀ ਕਿਸੇ ਤੋਂ, ਨਾ ਮੈਂ ਕਦੀ ਕਿਸੇ ਤੋਂ ਦਬਿਆ। ਦਬਣ ਦਬਾਉਣ ਪਿੱਛੇ ਤਾਂ ਪਰਚੇ ਕਰਾਈ ਫਿਰਦੇ ਆ, ਠੀਕ ਹੈ। ਸੋ ਚਾਹੇ ਭਾਪੇ ਆ, ਚਾਹੇ ਛਾਪੇ ਆ, ਜਿਹੜੇ ਮਰਜ਼ੀ ਆ, ਆਪਣੇ ਸਟੈਂਡ ਤੇ ਖੜ੍ਹੇ ਆ, ਤੁਹਾਡੇ ਨਾਲੋਂ ਕਈਆਂ ਨਾਲੋਂ ਚੰਗੇ ਆ, ਠੀਕ ਆ। ਜੇ ਬਾਕੀ ਬਾਹਲੀ ਜੇ ਕਿਸੇ ਨੂੰ ਗੱਲਬਾਤ ਹੈ, ਉਹ ਸਿੱਧਾ ਨੰਬਰ ਮੰਗਿਆ ਕਰੇ। ਲੋੜ ਹੀ ਨਹੀਂ ਕਿਸੇ ਨੂੰ ਵਿੱਚ ਪਾਉਣ ਦੀ ਯਾਰ, ਲੋੜ ਹੀ ਨਹੀਂ ਆਪਣੀ ਤੇ ਮੇਰੀ ਜ਼ਬਾਨ ਗੰਦੀ ਕਰਨ ਦੀ ਜਾਂ ਉਹਦੀ ਗੰਦੀ ਕਰਨ ਦੀ। ਸਿੱਧਾ ਕਹੋ ਵੀ ਨੰਬਰ ਦਿਓ, ਗੱਲ ਕਰਨੀ ਹੈ, ਜਾਂ ਲੋਕੇਸ਼ਨ ਭੇਜੋ, ਭੇਜ ਦਾਂਗੇ। ਅਸੀਂ ਤਾਂ ਉਹਨੂੰ ਲੋਕੇਸ਼ਨ ਭੇਜਤੀ ਸੀ ਜਿਹਨੂੰ ਕਦੀ ਕਿਸੇ ਨੇ ਨਹੀਂ ਭੇਜੀ।
ਸਮਝਦੇ ਮੈਂ ਕਿਸੇ ਨਾਮ ਲੈ ਕਿਹਦਾ ਨਾਂ ਲੈਣਾ ਚਾਹੁੰਦਾ, ਮੱਛੀ ਵਾਲੇ ਵੀਰ ਦਾ। ਅਸੀਂ ਤਾਂ ਉਹਨੂੰ ਲੋਕੇਸ਼ਨ ਭੇਜਤੀ ਜਿਹਨੇ ਪੰਜਾਬ 'ਚ ਪੰਜ ਜਣੇ ਪਹਿਲਾਂ ਆ ਕੇ ਕੁੱਟੇ ਸੀ। ਸੋ ਸਮਝਿਆ ਕਰੋ ਵੀ ਹਰੇਕ ਥਾਂ ਫੇਮ, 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 3-3 ਸਾਲ ਹੋ ਗਏ ਵਾਇਰਲ ਹੋਏ ਹੋਏ ਨੂੰ। ਦੱਸ ਫੇਮ ਲਈ ਕੁਝ ਕੀਤਾ ਤੁਸੀਂ? ਆਪਣੀ ਜਨਾਨੀਆਂ ਨਾਲ ਨੰਗੀਆਂ ਫੋਟੋ ਪਾ ਕੇ ਤਾਂ ਵੀ ਫੇਮ ਨਹੀਂ, ਤਾਂ ਵੀ ਫੇਮਸ ਨਹੀਂ ਹੋਏ ਸਾਲੇ ਜਿਹੜੇ ਕਮੈਂਟ ਕਰਦੇ ਆ। ਬਾਕੀ ਸਾਡੇ ਭਰਾ ਸਾਨੂੰ ਸਪੋਰਟ ਵੀ ਕਰਦੇ ਆ, ਜਿਨ੍ਹਾਂ ਨਾਲ ਅਸੀਂ ਖੜਦੇ ਆ, ਉਹ ਸਾਡੇ ਨਾਲ ਖੜਦੇ ਆ। ਸੋ ਅਸੀਂ ਪ੍ਰਿੰਕਲ ਦੇ ਨਾਲ ਆ। ਅੱਜ ਉਹ ਸਹੀ ਸਟੈਂਡ ਆ ਔਰ ਟਾਈਗਰ ਹਲਵਾਰੇ ਨੂੰ ਪੂਰਾ ਜਵਾਬ ਦਿੱਤਾ ਜਾਊਗਾ। ਸਾਡੇ ਏਰੀਆ 'ਚ ਫਿਰ ਲਾ ਕੇ ਦਿਖਾਵੇ ਜੇ ਸ਼ੋਅ ਹੁੰਦਾ। ਭਾਨਾ ਕਹਿੰਦਾ ਉਹਨੂੰ ਵੀ ਰੋਟੀ ਖਾ ਲੈਣ ਦੇ। ਤੈਨੂੰ ਕੀ ਪਤਾ ਵੀਰ, ਜੇ ਤੂੰ ਸਮਾਜ ਸੇਵਾ ਦੇ ਕੰਮ ਕਰਦਾ, ਅਸੀਂ ਵੀ ਤਾਂ ਕਰਦੇ ਹੋਵਾਂਗੇ। ਸੋ ਗੱਲ ਡਿਟੇਲ ਅਗਲੀ ਇੰਟਰਵਿਊ ਆਊਗੀ, ਉਹ 'ਚ ਦੇਖ ਲਿਓ। ਇੰਟਰਵਿਊ ਵਾਲੇ ਵੀ ਉਹਦੇ ਕੋਲ ਆਉਂਦੇ ਨੇ ਜਿਹਦੇ 'ਚ ਕੁਝ ਹੋਵੇ, ਸਮਝ ਗਿਆ? ਕਮੈਂਟ ਕਰਨ ਵਾਲੇ ਕੋਲ ਇੰਟਰਵਿਊ ਵਾਲੇ ਨਹੀਂ ਆਉਂਦੇ। ਸਤਿ ਸ਼੍ਰੀ ਅਕਾਲ।